ਜਿਹੜਾ ਵਾ ਉਹ ਤੇ ਪਹਿਲਾ ਪ੍ਰਧਾਨ ਮੰਤਰੀ ਸਾਨੂੰ ਕਿਹਾ ਗਿਆ ਕਿ ਜਨਾਬ ਕੌਮ ਆ,
ਦੱਸਣ ਵਾਲਾ ਬੈਠੇ ਨੇ ਜਾਂ ਵੱਖ-ਵੱਖ ਦੇ ਵਿੱਚ, ਪਰ ਮੈਂ
ਬਿਲ-
ਜਦੋਂ ਇਹਨਾਂ ਲੋਕਾਂ ਦੀ ਆਖੀ, ਇਹਨਾਂ ਦੇ ਗੁਰੂਆਂ ਨੇ ਆਪਣੇ ਸਿੱਖ ਖਿਤਾਬ ਤੇ ਇਹਨਾਂ ਲੋਕਾਂ ਵਾਸਤੇ,
ਇਹ ਗੱਲ ਕਿ ਤੁਹਾਨੂੰ ਟੈਨਸ਼ਨ ਨਾ ਪਹਿਲਾਂ ਲੀਡਰਾਂ ਦਾ ਫਰਜ਼ ਬਣਦਾ।
ਹੂੰ।
ਜਦੋਂ ਉਹਦੀ ਭਾਸ਼ਾ ਚੰਗਾ ਨਹੀਂ ਕਰ ਸਕਦੇ, ਜਦੋਂ ਵੀ ਸਾਨੂੰ ਸਾਨੂੰ ਲੜ ਕੇ ਲੈਣੇ ਪੈਣੇ ਆ, ਉਹ ਲੜਾਈ ਜਿਹੜੀ ਜਾਰੀ ਆ।
ਇਹ ਇਹ ਇਤਿਹਾਸ ਸਿਰਜਿਆ ਜਾਣਾ ਕਿ ਲੋਕ ਜਿਹੜੇ ਲੋਕਾਂ ਨੂੰ ਗੋਲੀਆਂ ਮਾਰਦੇ ਸੀ ਲੀਡਰਾਂ ਨੇ, ਉਹਨਾਂ ਦੀ ਬੋਲਤੀ ਜਿਹੜੀ ਉਹ ਬੰਦ।
ਸਰਕਾਰ ਦਾ ਰਵੱਈਆ ਹਲੇ ਵੀ ਕਿਸਾਨ ਪੱਖੀ ਨਹੀਂ ਦਿਖ ਰਿਹਾ, ਤਾਂ ਤੁਸੀਂ ਮਰਨ ਵਰਤ ਤੇ ਬੈਠ ਗਏ ਆ, ਲੰਮਾ ਸਮਾਂ ਵੀ ਇਹ ਜਿਹੜਾ ਇਹ ਚੱਲ ਸਕਦਾ ਅੰਦੋਲਨ ਅੱਗੇ, ਤਾਂ ਕਿਸ ਤਰ੍ਹਾਂ ਦੀ ਤਿਆਰੀ ਲੈ ਕੇ ਬੈਠੇ ਆ?
ਇਹ ਕਿਸਾਨ ਲੀਡਰ ਜਿਹੜਾ ਭਰਨਾ ਜਾਣਦੇ ਆ, ਔਰ ਉਹਦੇ 'ਚ ਇਹ ਆ ਕਿ ਜੇ ਕਿਸਾਨ ਸਰਕਾਰ ਬਿਲਕੁਲ ਹੀ ਹੁਣ ਕਿਸਾਨਾਂ ਦੇ ਵਿਰੋਧ ਚ, ਕਿਸਾਨਾਂ ਦੇ ਖੂਨ ਦੇ ਆਈ ਆ, ਵੱਡੇ ਪੱਧਰ ਤੇ ਤਸ਼ੱਦਦ ਕਰਦੀ ਆ, ਇਹਦੋਂ ਅੱਗੇ ਹੋਰ ਕੋਈ ਹਥਿਆਰ ਨਹੀਂਗਾ।
ਦੇਖੋ ਜੀ, ਇਹ ਸਮਾਂ ਵੇਖ ਕੇ ਅੰਦੋਲਨ ਲਾਏ ਨਹੀਂ ਜਾਂਦੇ ਕਿ ਕਿੰਨਾ ਸਮਾਂ ਬੈਠਾਂਗੇ ਆਪਾਂ।
ਹੁਣ ਕਰੀਬ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆ, ਇਹ ਸਾਰੇ ਦੇ ਸਾਰਾ ਕੁਰਬਾਨੀ ਦੇਣ ਨੂੰ ਤਿਆਰ ਆ।
ਇਹ ਅੰਦੋਲਨ ਲੱਗਾ ਵਾ ਅੰਤਮ ਸਾਂਸ ਤੱਕ। ਮੇਰੇ ਸਾਹ ਸਾਹ ਜਿਹੜੇ ਪੂਰੇ ਹੋ ਜਾਣਗੇ, ਮੇਰੇ ਤੋਂ ਅਗਲਾ ਆਗੂ ਆ ਜਾਊਗਾ, ਉਹਦੇ ਸਾਹ ਪੂਰੇ ਹੋਣ ਤੋਂ ਅਗਲਾ ਆ ਜਾਊ।
ਇਹਦੇ ਪਿੱਛੇ ਬਹੁਤ ਵੱਡੀ ਕਤਾਰ ਆ। ਅਸੀਂ ਜਿੱਦਣ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਡੇ ਲੀਡਰ ਨੇ, ਉਹਨਾਂ ਨੇ ਐਲਾਨ ਕੀਤਾ ਸੀ, ਅਸੀਂ ਉਦਣ ਹੀ ਐਲਾਨ ਕਰ ਦਿੱਤਾ ਸੁਖ
ਇਹ ਹੁਣ ਸਰਕਾਰ ਦਾ ਢਿੱਡ ਕਦੋਂ ਭਰਦਾ, ਇਹ ਉਹ ਤੇ ਨਿਰਭਰ ਕਰਦਾ ਵਾ, ਇਹ ਸਾਡੇ ਨਿਰਭਰ ਕਰਦਾ। ਅਸੀਂ ਤਾਂ
ਫੋਰਮਾਂ ਦੇ ਆਗੂਆਂ ਨੇ ਇਕੱਠੇ ਹੋ ਕੇ ਮੀਟਿੰਗ ਕੀਤੀ, ਤਾਂ ਜਿਹੜੇ ਮਰਨ ਵਰਤ ਤੇ ਕਿਸਾਨੇ ਆਗੂ ਨੇ ਬੈਠਣਾ ਸੀ ਉਹਦੀ ਸੂਚੀ ਤਿਆਰ ਕੀਤੀ ਸੀ, ਉਹ ਸੂਚੀ ਸਰਕਾਰ ਤੱਕ ਚੁੱਕੀ ਹੈ।
ਸੀ ਮੇਰੀ ਕੋਈ ਦੋ ਚਾਰ ਸਾਲ ਉਮਰ ਮੇਰੇ ਤੋਂ ਮੇਰੀ ਵੱਡੀ ਆ, ਤਾਂ ਮੈਨੂੰ ਜ਼ਿੰਮੇਵਾਰੀ ਸੰਭਾਲਣੀ ਚਾਹੀਦੀ ਆ। ਮੈਂ ਕਿਹਾ ਤੇਰੀ ਮਰਜ਼ੀ ਵੇਖ ਲੈ, ਮੈਂ ਨੰਬਰ ਲਾ ਲੈਣਾ। ਔਰ ਇਹਦੇ ਵਿੱਚ ਇੱਧਰ ਸਰਦਾਰ ਖੋਸਾ ਸਾਹਿਬ ਆਪਣਾ ਸੁਖਜਿੰਦਰ ਸਿੰਘ ਜੀ, ਬਹੁਤ ਰੱਬ ਦੀ ਕਿਰਪਾ ਵਾ, ਪਰ ਤੁਸੀਂ ਮੁੱਢੋਂ ਲਾ ਕੇ ਵੇਂਹਦੇ ਆਏ ਜੇ ਕਿ ਘੱਟੋ ਘੱਟ ਵੀ ਪਚਾਨਵੇਂ ਪਰਸੈਂਟ ਕੁਰਬਾਨੀ ਪੰਜਾਬ ਦੀ ਹੀ ਆਉਂਦੀ ਆ।
ਦੇਖੋ, ਸਰਕਾਰ ਨੂੰ ਸਾਵਧਾਨ, ਇੱਥੇ ਸਰਕਾਰ ਦੇ ਸੀਆਈਡੀ ਵਾਲੇ ਬੈਠੇ ਹੋਣੇ ਬੜੇ ਜਾਣੇ ਵਿੱਚ। ਸੋ ਸੂਚੀ ਕੋਈ ਇਹੋ ਜਿਹੀ ਗੱਲ ਨਹੀਂ, ਤਰ੍ਹਾਂ ਹੀ ਡੱਲੇਵਾਲ ਸਾਹਿਬ ਨੂੰ ਕੋਈ ਗ੍ਰਿਫਤਾਰ ਕਰ ਲਿਆ, ਸੂਚੀ ਸੀ ਉਹਨਾਂ ਦਾ ਨਾਂ ਟੌਪ ਤੇ।
ਜੇ ਤਾਂ ਦਾਨ ਕਰਨਾ, ਸੋਨਾ ਭੇਟ ਕਰਨਾ ਭੁੱਖਮਰੀ ਦੇਸ਼ 'ਚ ਹੋ ਗਈ ਤਾਂ ਵੀ ਪੰਜਾਬ ਦਾ ਨੰਬਰ ਅੱਗੇ, ਔਰ ਜੇ ਦੇਸ਼ ਦੀ ਲੜਾਈ ਲੜਨੀ ਤੇ ਤਾਂ ਵੀ ਪੰਜਾਬ ਅੱਗੇ, ਤੇ ਹੁਣ ਵੀ ਪੰਜਾਬ ਜਿਹੜਾ ਵਾ ਉਹ ਕੁਰਬਾਨੀਆਂ ਦੇਣ ਤੋਂ ਪਿੱਛੇ ਨਹੀਂ ਹਟੂਗਾ।
ਹੋ ਸਕਦਾ ਕੱਲ੍ਹ ਨੂੰ ਸਾਡਾ ਕੋਈ ਲੀਡਰ ਬਾਹਰ ਜਾਵੇ, ਸੂਚੀ 'ਚ ਨਾ ਹੋਵੇ, ਉਹਨੂੰ ਗ੍ਰਿਫਤਾਰ ਕਰ ਲੈਣ, ਉਹ ਤੋਂ ਅਗਲਾ ਬੈਠ ਜਾਊਗਾ। ਇਹ ਜਿਹੜੀਆਂ ਗੱਲਾਂ ਨੇ ਮੈਨੂੰ ਲੱਗਦਾ ਵੀ ਕੋਈ ਮਾਇਨੇ ਨਹੀਂ ਰੱਖਦੀਆਂ। ਅੰਦੋਲਨ ਜਿਹੜਾ ਵਾ ਉਹ ਚੱਲਣਾ ਚਾਹੀਦਾ ਵਾ, ਲੋਕਾਂ ਦੇ ਹੱਕ ਲੋਕਾਂ ਨੂੰ ਮਿਲਣੇ ਚਾਹੀਦੇ ਆ।
ਪਰ ਜਿਹੜਾ ਵਾ ਸਰਕਾਰ ਨੇ, ਸੰਜੇ ਅਗਰਵਾਲ ਨੇ, ਖੇਤੀ ਸਕੱਤਰ ਨੇ ਜਿਹੜਾ ਖਰੀਦ ਗਰੰਟੀ ਕਾਨੂੰਨ ਬਣਾਉਣਾ, ਬਿਜਲੀ ਸੋਧ ਬਿੱਲ, ਪਰਾਲੀ ਵਾਲਾ ਸਿਸਟਮ, ਕਿਸਾਨ ਮਜ਼ਦੂਰ ਨੂੰ ਕਰਜ਼ ਮੁਕਤ ਕਰਾਉਣਾ, ਇਹ ਲਿਖਤੀ ਪੱਤਰ ਦਿੱਤਾ ਸੀ ਕਿ ਅਸੀਂ ਇਹਦੇ ਤੇ ਕਮੇਟੀ ਬਿਠਾ ਕੇ ਤੇ ਇਹਦਾ ਜਿਹੜਾ ਵਾ ਅਸੀਂ ਫੈਸਲਾ ਕਰਕੇ ਤੇ ਕਿਸਾਨਾਂ ਦਾ ਹੱਲ ਕਰਾਂਗੇ।
ਅਸੀਂ ਕਹਿੰਦੇ ਸਰਕਾਰ ਨੂੰ ਅਸੀਂ ਇਹ ਗੱਲ ਆਖੀ ਕਿ ਟੇਬਲ ਤੇ ਬਹਿ, ਟੇਬਲ ਤੇ ਬਹਿ ਕੇ ਸਾਨੂੰ ਝੂਠਿਆਂ ਕਰਦੇ ਕਿ ਆਹ ਜਿਹੜੀ ਮੰਗ ਤੁਹਾਡੀ ਇਹ ਗਲਤ ਆ, ਅਸੀਂ ਉਹ ਮੰਗ ਆਪਣੀ ਕੱਟ ਦਾਂਗੇ। ਜਦੋਂ ਸਰਕਾਰ ਟੇਬਲ ਤੇ ਬਹਿ ਕੇ ਸਾਨੂੰ ਝੂਠਿਆਂ ਕਰਨ ਨੂੰ ਤਿਆਰ ਹੀ ਨਹੀਂ, ਅਸੀਂ ਉਲਟਾ ਇਹ ਗੱਲ ਆਖੀ ਕਿ ਅਗਰ ਦੇਸ਼ ਦਾ ਕਿਸਾਨ ਮਜ਼ਦੂਰ ਉਹਦੀ ਜੇਬ 'ਚ ਪੈਸਾ ਆਊਗਾ, ਮਾਰਕੀਟ ਜਾਊਗਾ, ਦੇਸ਼ ਦੀ ਤਰੱਕੀ ਆਊਗੀ, ਪੈਸਾ ਸਰਕੂਲੇਟ ਜ਼ਿਆਦਾ ਹੋਊਗਾ, ਜੀਡੀਪੀ ਗਰੋਥ ਵਧੂਗੀ।
ਜਿਹਦੇ ਵਿੱਚ ਮੈਂ ਤੁਹਾਨੂੰ ਮੈਂ ਥੋੜ੍ਹੀ ਜਾਣਕਾਰੀ ਦੇ ਦਿਆਂ ਕਿ ਜਿਹਦੇ 'ਚ ਰਾਜੇਵਾਲ, ਗੁਰਨਾਮ ਸਿੰਘ ਚੜੂਨੀ, ਯੁੱਧ ਵੀਰ ਟਕੈਤ ਦਾ ਬੰਦਾ, ਔਰ ਇਹਦੇ ਇਹ ਜਿਹੜੀ ਕਮੇਟੀ ਸੀ ਔਰ ਇਹਨਾਂ ਨੂੰ ਚਾਅ ਸੀ ਇਲੈਕਸ਼ਨਾਂ ਦਾ, ਇਹ ਇਲੈਕਸ਼ਨਾਂ 'ਚ ਫਸ ਗਏ ਜਿਨ੍ਹਾਂ ਨੇ।
ਤੁਸੀਂ ਇਹ ਸੋਚੋ, ਜਦੋਂ ਡੀਏ ਵਧਾਉਂਦੀ ਸਰਕਾਰ ਨਾਲ, ਉਹ ਕਹਿੰਦੀ ਹੈ ਕਿ ਇਹ ਨਾ ਮੁਲਾਜ਼ਮ ਡੀਏ ਵਧਣ ਨਾਲ ਜਿਹੜਾ ਵਾ ਇਨਫਲੇਸ਼ਨ ਵੱਧ ਜਾਂਦਾ, ਉਹ ਪੰਜ ਪਰਸੈਂਟ ਨੇ ਇੰਪਲਾਈ ਜਾਂ ਦਸ ਪਰਸੈਂਟ ਹੋਣਗੇ, ਸੱਠ ਪਰਸੈਂਟ ਆਬਾਦੀ ਜੇ ਪੈਸੇ ਆਉਣਗੇ ਤੇ ਇਨਫਲੇਸ਼ਨ ਕਿੱਥੇ ਜਾਊਗਾ?
ਮੈਂ ਅੱਜ ਇਹ ਗਰਵ ਨਾਲ, ਗੁੱਸੇ ਨਾਲ ਗੱਲ ਕਹਿਣਾ ਕਿ ਇੱਕ ਭਾਰਤ ਪੱਧਰ ਦੇ ਪਿੱਠ 'ਚ ਛੁਰਾ ਮਾਰਨ ਵਾਲੀ ਗੱਲ ਆ ਕਿ ਨਾ ਇਲੈਕਸ਼ਨਾਂ 'ਚ ਜਾਂਦੇ ਤੇ ਨਾ ਅੱਜ ਆਹ ਸਥਿਤੀ ਖਨੌਰੀ ਬਾਰਡਰਾਂ ਤੇ ਵੱਡੇ ਪੱਧਰ ਤੇ ਸ਼ੁਭਕਰਨ ਸ਼ਹੀਦ ਹੋਇਆ ਤੇ ਚੌਂਤੀ ਤੋਂ ਪੈਂਤੀ ਕਿਸਾਨ ਸ਼ਹੀਦ ਹੋ ਚੁੱਕੇ ਆ।
ਜਿਹੜੀ ਇਹ ਰੌਲਾ ਪਾਉਂਦੇ ਡਬਲ ਡਬਲ ਫਿਗਰ ਜੀਡੀਪੀ ਲਿਆਉਣ ਦੀ, ਮੈਂ ਕਹਿੰਦਾ ਦੋ ਸਾਲ ਖੇਤੀਬਾੜੀ ਨੂੰ ਬੜਾਵਾ ਦੇ ਦੇਣ, ਡਬਲ ਫਿਗਰ ਚ ਆਈ ਲਓ।
ਪਹਿਲਾਂ ਕੇਂਦਰ ਸਰਕਾਰ ਨੇ ਸਵਾਮੀਨਾਥਨ ਕਮਿਸ਼ਨ ਬਣਾਇਆ, ਉਹ ਵਿੱਚ ਹੀ ਹੁਣ ਤੱਕ ਰੁਲ ਗਿਆ, ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਸੁਪਰੀਮ ਕੋਰਟ ਨੇ ਜਿਹੜੀ ਆ ਕਮੇਟੀ ਦਾ ਗਠਨ ਕੀਤਾ ਸੀਗਾ,
ਇਹ ਜਿੰਨੇ ਵੀ ਨੁਕਸਾਨ ਦੇ ਇਹਦੇ ਜ਼ਿੰਮੇਵਾਰ ਜਿਹੜੇ ਆ ਇਹ ਵੱਡੇ ਲੀਡਰ ਆ, ਔਰ ਇਹਨਾਂ ਲੀਡਰਾਂ ਨੇ ਇੱਕ ਦੇਸ਼ ਦੇ ਪਿੱਠ 'ਚ ਛੁਰਾ ਮਾਰਿਆ ਔਰ ਅਸੀਂ ਉਸ
ਜਦੋਂ
ਉਹਦੀ ਰਿਪੋਰਟ ਆ ਜਿਹੜੀ
ਸੰਯੁਕਤ
ਜਦੋਂ ਜਦੋਂ ਜਦੋਂ
ਉਹ ਵੀ ਕਿਸਾਨ
ਮੋਰਚੇ ਨੂੰ
ਕਿਸਾਨ ਨੇ ਮੌਕਾ ਸਾਹਮਣੇ ਵੀ ਅਸੀਂ ਇਲੈਕਸ਼ਨ ਲੜਦੇ ਹਾਂ,
ਪੱਖੀ ਜਿਹੜੀ ਆ ਜਨਤਕ ਜਿਹੜੀ ਹੋ ਰਹੀ ਆ, ਤਾਂ ਉਹਦੇ ਸੰਬੰਧ ਵਿੱਚ ਕੀ ਕਹਿਣਾ ਜੀ?
ਹਾਂ, ਨਹੀਂ, ਉਹ ਰਿਪੋਰਟ ਅਸੀਂ ਚਾਰ ਨਵੰਬਰ ਨੂੰ
ਉਦੋਂ ਕਿਸਾਨਾਂ ਨੇ ਵੋਟਾਂ ਕਿਉਂ ਨਹੀਂ ਸੀ?
ਵੇਖੋ
ਮੈਂ
ਇਹ ਵੀ ਇੱਕ ਸਵਾਲ ਹੈ।
ਜੀ, ਵੇਖੋ ਜੀ, ਕਿਸਾਨ ਜਿਹੜੇ ਆ ਨਾ ਉਹ ਲੜਨਾ ਵੀ ਜਾਣਦੇ ਤੇ ਕਿਸਾਨ ਸਾਰਾ ਕੁਝ ਜਾਣਦੇ ਆ।
ਖੁਦ ਸੁਪਰੀਮ ਕੋਰਟ ਦੀ ਕਮੇਟੀ ਨੂੰ ਮਿਲਣ ਵਾਸਤੇ ਗਿਆ ਸੀਗਾ, ਆਪਾਂ ਬਾਰਾਂ ਆਗੂ ਗਏ ਸੀਗੇ। ਸਾਨੂੰ ਦੇਖੋ ਕਮੇਟੀ ਸੁਪਰੀਮ ਕੋਰਟ ਨੇ ਬਣਾਤੀ, ਕਿਸਾਨ ਕਦੀ ਗੱਲਬਾਤ ਤੋਂ ਭੱਜਦਾ ਨਹੀਂ ਆ।
ਕਿਸਾਨ ਜਨਤਕ ਲੋਕ ਇੱਕ ਪ੍ਰੈਸ਼ਰ ਗਰੁੱਪ ਆ ਕਿ ਸਰਕਾਰਾਂ ਨੂੰ ਜਿਹੜਾ ਦਬਾਅ ਪਾ ਕੇ ਮੰਗਾਂ ਮਨਵਾਉਣੀਆਂ, ਲੋਕਾਂ ਨੂੰ ਹੱਕ ਲੈ ਕੇ ਦੇਣੇ, ਨਾ ਕਿ ਲੀਡਰ ਬਣਨਾ।
ਕਿਸਾਨ ਹਮੇਸ਼ਾ ਗੱਲਬਾਤ ਕਰਨ ਨੂੰ ਟੇਬਲ ਤੇ ਟਾਕ ਟੇਬਲ ਟਾਕ, ਪਹਿਲਾਂ ਵਾਲਾ ਕਿਸਾਨ ਨਹੀਂ ਰਹਿ ਗਿਆ, ਟੇਬਲ ਟਾਕ ਤੇ ਗੱਲਬਾਤ ਕਰਨ ਨੂੰ ਤਿਆਰ ਆ।
ਔਰ ਜਿਹੜਾ ਇਹ ਸਿਆਸੀ ਲੀਡਰ ਦੇ ਵਿੱਚ ਆਊਗਾ ਉਹ ਬਿਲਕੁਲ ਜਿਹੜੀ ਆ ਉਹ ਜਨਤਾ ਜਿਹੜੀ ਆ ਉਹਨੂੰ ਦਰਕਾਰ ਦੂਗੀ, ਜਿਵੇਂ ਇਹ ਦਰਕਾਰੇ ਗਏ ਤੁਹਾਡੇ ਸਾਹਮਣੇ।
ਅਸੀਂ ਗਏ ਸੀਗੇ, ਅਸੀਂ ਆਪਣੀਆਂ ਮੰਗਾਂ ਉਹਨਾਂ ਨੂੰ ਦਿੱਤੀਆਂ ਔਰ ਉਹਨਾਂ ਨੇ ਕਮੇਟੀ ਦੇ ਜਿਹੜੇ ਚੇਅਰਮੈਨ ਸੀ ਔਰ ਉਸ ਤੋਂ ਬਾਅਦ ਦਵਿੰਦਰ ਸ਼ਰਮਾ ਸੀਗੇ, ਪ੍ਰੋਫੈਸਰ ਘੁੰਮਣ ਸੀਗੇ।
ਮੈਨੂੰ ਤੇ ਜਾਪਦਾ ਇੱਕ ਇੱਕ ਮੁਹੱਲੇ ਦੀ ਜਿਹਦੇ ਵਿੱਚ ਕਿ ਉਹ ਛੋਟਾ ਬੰਦਾ ਕੌਂਸਲਰ, ਉਹਦੀ ਜਿੰਨੀ ਵੀ ਵੋਟਾਂ ਇਹਨਾਂ ਨੂੰ ਨਹੀਂ ਪਈਆਂ।
ਸਾਨੂੰ ਇਹਨਾਂ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਜਿਹੜੀ ਆਪਾਂ ਜੋ ਕਿਸਾਨਾਂ ਮਜ਼ਦੂਰਾਂ ਦੇ ਪੱਖ ਵਿੱਚ ਰਿਪੋਰਟ ਜਿਹੜੀ ਸੁਪਰੀਮ ਕੋਰਟ 'ਚ ਆਪਾਂ ਪੇਸ਼ ਕਰਾਂਗੇ, ਉਹ ਰਿਪੋਰਟ ਸਾਡੇ ਕੋਲ ਹਾਲੇ ਜਨਤਕ ਹੋਈ ਨਹੀਂ ਹੈ, ਸਾਡੇ ਕੋਲ ਪਹੁੰਚੀ ਨਹੀਂ ਹੈ।
ਪਰ ਇਹਦੇ ਵਿੱਚ ਸਾਨੂੰ ਗਿਲਾ ਜ਼ਰੂਰ ਆ ਕਿ ਜੇ ਅਗਰ ਸਾਡਾ ਇਹ ਮੁੱਠਾ ਬੱਝਾ ਰਹਿੰਦਾ ਔਰ ਜੋ ਅਸੀਂ
ਜਦੋਂ ਵੀ ਆ ਗਈ ਤਾਂ ਆਪਾਂ ਦੇਖਾਂਗੇ ਕੀ ਉਹਨਾਂ ਲਿਖਿਆ।
ਆਖਿਆ, ਉਹਨਾਂ ਵਾਅਦਾ ਸਾਡੇ ਨਾਲ ਇਹ ਕੀਤਾ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ, ਆਪਾਂ ਸਹੀ ਰਿਪੋਰਟ ਜਿਹੜੀ ਆ।
ਸਰਕਾਰ ਦੇ ਨਾਲ ਸਾਡਾ ਤੈਅ ਹੋਇਆ ਸੀ ਕਿ ਸਾਡਾ ਫੋਨ ਦੀ ਕਾਲ ਤੇ ਵੀ ਇਹ ਫੈਸਲੇ ਹੋ ਸਕਦੇ ਸੀ।
ਮੈਂ ਦੂਜੀ ਗੱਲ ਹੋਰ ਕਹਿਣੀ ਚਾਹੁੰਦਾ, ਜਿਹੜਾ ਸਵਾਮੀਨਾਥਨ ਕਮਿਸ਼ਨ ਸੀਗਾ, ਉਹ ਕਿਸਾਨਾਂ ਨੇ ਤਾਂ ਬਿਠਾਇਆ ਨਹੀਂ, ਸਰਕਾਰ ਨੇ ਖੁਦ ਬਿਠਾਇਆ।
ਜਿਹੜਾ ਸਾਨੂੰ ਦੁਬਾਰਾ ਗੈਰ ਰਾਜਨੀਤਿਕ ਮੋਰਚੇ ਨੂੰ ਔਰ ਮਜ਼ਦੂਰ ਮੋਰਚੇ ਨੂੰ, ਉਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੱਤੇ ਕੋਈ ਸਿਆਸੀ ਲੀਡਰ ਨਹੀਂ ਸੀ ਸਟੇਜ ਤੇ ਬੋਲ ਸਕਦਾ, ਪਰ ਉਹਦੀ ਜ਼ਿੰਮੇਵਾਰੀ ਇਹਨਾਂ ਲੀਡਰਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ, ਪੰਧੇਰ ਸਾਹਿਬ ਦਾ, ਸਾਰੇ ਲੀਡਰਾਂ ਦਾ ਕਿ ਜਿਨ੍ਹਾਂ ਨੇ ਮੌਕਾ ਸੰਭਾਲ ਕੇ ਉਸ ਮੋਰਚੇ ਨੂੰ ਜਿਹੜਾ ਕਾਇਮ ਰੱਖਿਆ।
ਜਦੋਂ ਉਹਨੇ ਸਹੀ ਰਿਪੋਰਟ ਦੇਤੀ, ਉਹਨੂੰ ਲਾਗੂ ਕਿਉਂ ਨਹੀਂ ਕੀਤਾ ਗਿਆ? ਦੇਖੋ, ਸਰਕਾਰ ਖੁਦ ਕਮਿਸ਼ਨ ਬਿਠਾਉਂਦੀ ਆ, ਜੇ ਚੱਲ ਬਿਠਾ ਨਾ ਬਿਠਾਤਾ ਤਾਂ ਉਹਨੂੰ ਲਾਗੂ ਕਰ ਦੇ। ਔਰ ਅਸੀਂ ਇਹ ਗੱਲ ਆਖੀ ਸੀ, ਸਰਕਾਰ ਕਹਿੰਦੀ ਜੀ ਚਾਲੀ ਪੰਤਾਲੀ ਲੱਖ ਕਰੋੜ ਚਾਹੀਦਾ ਕਿ ਐਮਐਸਪੀ ਦੇਣੀ। ਮੈਂ ਕਹਿੰਦਾ ਜੀ ਇੱਕ ਵਾਰੀ ਪੰਜ ਲੱਖ ਕਰੋੜ ਹੀ ਦੇ ਕੇ ਵੇਖ ਲੈ,
ਧੰਨਵਾਦ।
ਹੁਣ ਹੌਸਲੇ ਪੂਰੇ ਬੁਲੰਦ ਨੇ।
ਟਰਾਈ ਕਰ ਲੈ, ਚਾਰ ਮਤਲਬ
ਮੈਂ ਨਾ
ਅਗਰ ਕੱਲ ਨੂੰ ਅਹ, ਪ੍ਰਧਾਨ ਸਾਹਿਬ ਨੇ ਇਹਨਾਂ ਨੂੰ ਚੱਕ ਲਈ ਜਾਂਦੇ ਪੁਲਿਸ, ਫਿਰ ਅਗਲੀ ਵਾਰੀ ਤੁਹਾਡੀ ਹੈ।
ਪੰਜ ਲੱਖ ਕਰੋੜ ਦੇ ਇੱਕ ਟਰਾਈ ਕਰੇ। ਮੈਂ ਅਗਲੀ ਗੱਲ ਕਹਿਣਾ, ਐਗਜ਼ਾਮਪਲ ਆ, ਇੱਕ ਆੜ੍ਹਤੀ ਆ ਜਿਹੜਾ ਵਾ ਤੇਈ ਸੌ ਰੁਪਈਏ ਨੂੰ ਕਣਕ ਖਰੀਦਦਾ ਅਪ੍ਰੈਲ ਦੇ ਵਿੱਚ, ਮਈ ਦੇ ਵਿੱਚ, ਉਹਦੀ ਅੱਜ ਤਿੰਨ ਹਜ਼ਾਰ ਨੂੰ ਵਿਕਣ ਡਈ ਆ।
ਵੇਖੋ ਜੀ, ਸਭ ਤੋਂ ਪਹਿਲੀ ਗੱਲ ਇਹ ਆ ਵੀ ਅਸੀਂ ਇੱਥੇ ਬੈਠਣਾ, ਜਨਤਾ ਸਾਡੀ ਵਾਲ ਇੱਕ ਕਿਲੇ ਦਾ ਰੂਪ ਆ। ਇਹ ਕਿਲਾ ਜਿਹੜਾ ਵਾ ਬੇਸ਼ੱਕ ਸਾਨੂੰ ਚੁਕਵਾ ਲਵੇ, ਇਹ ਕਿਲਾ ਬੇਸ਼ੱਕ ਸਾਨੂੰ ਸੰਭਾਲ ਕੇ ਰੱਖ ਲਵੇ, ਔਰ ਸਾਡਾ ਇਹ ਵਾਅਦਾ ਕਿ ਕਤਾਰ ਜਿਹੜੀ ਸਾਡੀ ਬਣ ਚੁੱਕੀ, ਸਾਡਾ ਲੀਡਰ ਇੱਕ ਚੜ੍ਹਾਈ ਕਰ ਜਾਂਦਾ, ਉਹਦੀ ਜਿਹੜੀ ਡੈੱਡ ਬਾਡੀ ਇੱਥੇ ਹੀ ਰਹੂ, ਦੂਸਰਾ ਲੀਡਰ ਬੈਠ ਜੂ, ਜੇ ਉਹ ਚੜ੍ਹਾਈ ਕਰ ਜਾਂਦਾ ਤੀਸਰਾ ਲੀਡਰ ਬੈਠ ਜੂ, ਪਰ ਮੰਗਾਂ ਮਨਾਉਣ ਤੱਕ ਜਿਹੜਾ ਵਾ ਇਹ ਸਾਡੀ ਜਿਹੜੀ ਜੰਗ ਆ ਜਾਰੀ ਰਹੂਗੀ।
ਅਗਰ ਸਰਕਾਰ ਖੁਦ ਇਹ ਕੰਮ ਕਰੇ, ਪੰਜਾਬ ਸਰਕਾਰ ਕਿੱਡੀ ਕਿੱਡੀ ਕਰਜ਼ੇ ਥੱਲੇ ਬੈਠੇ ਆਪਾਂ, ਅਗਰ ਸਰਕਾਰ ਖੁਦ ਇਹ ਕੰਮ ਕਰੇ ਤੇ ਸਰਕਾਰ ਨੂੰ ਕਿੰਨਾ ਪ੍ਰੋਫਿਟ ਹੋਊਗਾ। ਸਰਕਾਰ ਕਿਉਂ ਨੀ ਚੁੱਕਦੀ ਪੂਰੀ ਫਸਲ ਐਮਐਸਪੀ ਦੇ ਉੱਪਰ? ਵੇਚੇ ਮਾਰਕੀਟ ਦੇ ਵਿੱਚ, ਮਾਰਕੀਟ ਡਿਮਾਂਡ ਹੈਗੀ ਆ। ਪ੍ਰੋਬਲਮ ਪਤਾ ਕੀ ਆ ਕਿ ਆਪਾਂ ਆਪਣੇ ਕਾਰਪੋਰੇਟ ਮਿੱਤਰਾਂ ਨੂੰ ਫਾਇਦਾ ਪਹੁੰਚਾਉਣਾ, ਆਪਾਂ ਕਮਿਸ਼ਨ ਲੈਣਾ। ਸਾਡਾ ਪੰਜ ਸੌ ਰੁਪਏ ਝੋਨੇ ਦਾ ਕੱਟ ਲੱਗਣ ਡਿਆ, ਚਾਰ ਸੌ ਰੁਪਈਆ ਪੰਜ ਸੌ ਰੁਪਏ ਕੱਟ ਲੱਗਾ ਝੋਨੇ ਦਾ।
ਔਰ ਇਹ ਨਹੀਂ ਗਾ ਕਿ ਜੋ ਡੱਲੇਵਾਲ ਨੇ ਸੋਚ ਸੋਚੀ ਉਹਨੂੰ ਕਿਤੇ ਪਿੱਛੇ ਜਾਣ ਦੇਵਾਂਗੇ।
ਤੁਸੀਂ ਸੋਚੋ ਇਹਦਾ ਇਹਦੇ ਕਿੱਥੇ ਕਿੱਥੇ ਗਿਆ ਹੋਊਗਾ।
ਡੱਲੇਵਾਲ ਵੀ ਇੱਕ ਇਹੋ ਜਿਹਾ ਲੀਡਰ ਆ, ਮੈਂ ਵਾਅਦੇ ਨਾਲ ਕਹਿਣਾ ਕਿ ਹੋ ਸਕਦਾ ਕਿ ਉਹ ਪਾਣੀ ਦੀ ਘੁੱਟ ਵੀ ਨਾ ਪੀਵੇ, ਉਹ ਵੀ ਉੱਥੇ ਆਪਦੇ ਬਰਕਰਾਰ ਆਪਦੇ ਵਾਅਦਿਆਂ ਤੇ ਪੱਕਾ ਹੋਊਗਾ, ਕਿਉਂਕਿ ਉਹ ਵੀ ਇੱਕ ਦਸਵੇਂ ਪਾਤਸ਼ਾਹ ਦਾ ਇੱਕ ਸਿੰਘ ਆ।
ਅਗਰ ਇਹ ਇੰਨੇ ਹਿਤੈਸ਼ੀ ਹੋਣ ਕਿਸਾਨਾਂ ਮਜ਼ਦੂਰਾਂ ਦੇ, ਇਹ ਇਹੋ ਜਿਹੀ ਪਾਲਿਸੀਆਂ ਲਿਆਉਣ, ਕਿਉਂ ਨਹੀਂ ਦੇਣ ਐਮਐਸਪੀ ਗਰੰਟੀ ਕਾਨੂੰਨ? ਜੇ ਗਰੰਟੀ ਕਾਨੂੰਨ ਬਣ ਗਿਆ ਫਿਰ ਉਹ ਤੇ ਸਦਾ ਦਾ ਪ੍ਰਾਵਧਾਨ ਹੋਏ ਨਾ, ਕੋਈ ਘੱਟ ਦੂਗਾ ਤਾਂ ਸਜ਼ਾ ਹੋਊਗੀ। ਸੋ ਇਹ ਗੱਲਾਂ ਤੋਂ ਸਰਕਾਰ ਭੱਜਦੀ ਆ, ਕਿਉਂਕਿ ਆਪ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ।
ਕੋਈ ਇਹੋ ਜਿਹੀ ਗੱਲ ਨਹੀਂ ਕਿ ਕਿਸੇ ਗੱਲੋਂ ਉਹ ਡੋਲਣ ਵਾਲਾ। ਔਰ ਇਹ ਵੀ ਸਾਥੀ ਜਿੰਨੇ ਵੀ ਸਾਰੇ ਆ, ਡੱਲੇਵਾਲ ਨੂੰ ਇੱਕ ਵੱਡਾ ਰੂਪ ਬਣਾ ਕੇ ਵਿਖਾਉਣਗੇ ਔਰ ਉਹਦਾ ਇੱਕ ਵੱਡਾ ਹੌਸਲਾ ਵਧੂਗਾ ਕਿ ਇਹ ਸਾਥੀ ਜਿਹੜੀ ਮੇਰੇ।
ਤੁਸੀਂ ਸਾਰੇ ਕਿਸਾਨ ਇਹਨਾਂ ਦੇ ਨਾਲ ਇਸ ਟਾਈਮ ਇੱਥੇ ਹਾਜ਼ਰ ਹੋ।